ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ ਮਿੱਤਰੋ, ਹੋਰ ਕੀ ਹਾਲ ਚਾਲ ਆ? ਤੁਸੀਂ ਸਾਰੇ ਠੀਕ ਹੀ ਹੋਵੋਗੇ। ਲਓ ਵੀ ਮਿੱਤਰੋ, ਤੁਹਾਨੂੰ ਇੱਕ ਸਵਾਲ ਪਾਉਣਾ। ਸਵਾਲ ਬਾਈ ਜੀ ਆਇਆ, ਇੱਕ ਵਪਾਰੀ ਸੀਗਾ, ਉਹਦੇ ਕੋਲੇ ਸੀ 30 ਊਠ, ਪੂਰੇ 30 ਊਠ ਸੀਗਾ ਤੇ ਉਹ ਰਾਜਸਥਾਨ ਦੇ ਵਿੱਚ ਊਠਾਂ ਦਾ ਵਪਾਰ ਕਰਦਾ ਸੀਗਾ ਬੰਦਾ। ਤੇ ਰਾਜਸਥਾਨ 'ਚ ਉਹ ਪੁਰਾਣੇ ਸਮੇਂ ਦੀ ਗੱਲ ਆ, ਉਦੋਂ ਖੂਹਾਂ 'ਤੇ ਪਾਣੀ ਮੁੱਲ ਮਿਲਦਾ ਹੁੰਦਾ ਸੀਗਾ, ਜਿਵੇਂ ਵੀ ਹੋਵੇ। ਤੇ ਉਹਨੇ ਬਈ 30 ਊਠਾਂ ਨੂੰ ਪਾਣੀ ਪਿਆਉਣਾ ਸੀਗਾ ਤੇ ਉਹ ਕਿਸੇ ਕਸਬੇ 'ਚ ਰੁਕਿਆ ਹੋਇਆ ਸੀਗਾ ਤੇ ਉਹ ਉੱਥੇ ਦੇ ਵਪਾਰੀ ਨਾਲ ਗੱਲ ਕਰੀ। ਉਹ ਕਹਿੰਦਾ ਵੀ ਇੱਕ ਡੰਗ ਦੇ ਮੈਂ ਦੋ ਕੀ ਨਾਂ ਲੈਂਦਾ, 1 ਰੁਪਈਏ ਦੇ ਵਿੱਚ ਤਿੰਨ ਊਠਾਂ ਨੂੰ ਪਾਣੀ ਪੀਣ ਦੇਊਂਗਾ, 1 ਰੁਪਈਏ ਦੇ ਵਿੱਚ। ਤੇ ਇਸ ਹਿਸਾਬ ਨਾਲ 30 ਊਠਾਂ ਦੇ ਬਣਦੇ ਆ ਬਾਈ ਜੀ 10 ਰੁਪਈਏ, ਠੀਕ ਹੈ ਜੀ। ਤੇ ਉਹ ਕਹਿੰਦਾ ਵੀ ਮੈਂ ਹੁਣ ਵੀ ਪਿਆਉਣਾ ਤੇ ਤੜਕੇ ਵੀ ਪਿਆਉਣਾ, ਦੋ ਡੰਗ ਪਾਣੀ ਪਿਆਉਣਾ, ਤੇ ਹੁਣੇ ਮੇਰੇ ਨਾਲ ਮੁਕਾ ਲਾ ਤੇ ਰੁਪਈਏ ਮਿਲਣਗੇ ਤੜਕੇ। ਫੇਰ ਬਈ ਉਹਨੇ 10 ਰੁਪਈਏ ਮੁਕਾਏ ਸ਼ਾਮ ਵਾਲੇ ਦੇ, ਤੇ ਤੜਕੇ ਦੇ ਉਹ ਕਹਿੰਦਾ ਵੀ ਮੈਂ ਬਈ ਦੋ ਊਠਾਂ ਦਾ ਰੁਪਈਆ ਲਊਂਗਾ। ਤੜਕੇ ਦੇ ਦੋ ਊਠਾਂ ਦੇ ਰੁਪਈਏ ਦੇ ਹਿਸਾਬ ਨਾਲ ਬਣਦੇ ਆ ਬਾਈ ਜੀ 15 ਰੁਪਈਏ। ਟੋਟਲ ਬਣ ਗਏ ਸੀ 25 ਰੁਪਈਏ। 25 ਰੁਪਈਏ ਉਸ ਟਾਈਮ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਸੀਗੇ। ਉਹਨਾਂ ਦਾ ਦੂਜੇ ਦਿਨ ਤੜਕੇ ਜਦੋਂ ਪਾਣੀ ਪਿਆ ਕੇ ਹਿਸਾਬ ਕਰਿਆ, ਹਿਸਾਬ 'ਚ ਬਈ ਰੌਲਾ ਪੈ ਗਿਆ। ਰੌਲਾ ਉਹਨਾਂ ਦਾ ਐਂ ਪਿਆ, ਜਿਹੜਾ ਤਾਂ ਪਾਣੀ ਵਾਲਾ ਸੀਗਾ ਉਹ ਕਹਿੰਦਾ ਰੁਪਈਏ ਬਈ 10 ਕੱਲ੍ਹ ਆਥਣ ਦੇ ਬਣਦੇ ਆ ਤੇ 15 ਅੱਜ ਤੜਕੇ ਦੇ, ਤੇ 25 ਰੁਪਈਏ ਬਣਦੇ ਆ। ਤੇ ਜਿਹੜੇ ਬੰਦੇ ਨੇ ਊਠ ਸੀਗੇ ਉਹ ਕਹਿੰਦਾ ਰੁਪਈਏ 24 ਬਣਦੇ ਆ। ਪੰਚਾਇਤ ਹੋ ਗਈ ਜੀ, ਪੰਚਾਇਤ ਕਰ ਲਈ ਉਹਨਾਂ ਨੇ, ਪੰਚਾਇਤ ਹੋ ਗਈ। ਪੰਚਾਇਤ ਦੇ ਵਿੱਚ ਜਿਹੜਾ ਤਾਂ ਖੂਹ ਦਾ ਮਾਲਕ ਸੀਗਾ ਉਹਨੇ ਤਾਂ ਬਈ 25 ਬਣਾਏ। ਪੰਚਾਇਤ ਵਾਲੀ ਦੇ ਰੁਪਈਏ ਬਈ 25 ਰੁਪਈਏ ਬਣਦੇ ਆ। ਉਹ ਕਹਿੰਦਾ ਤੁਸੀਂ ਮੇਰੇ ਨਾਲ ਬਹਿ ਕੇ ਹਿਸਾਬ ਕਰੋ, 24 ਬਣਦੇ ਆ। ਉਹ ਬੰਦੇ ਨੇ ਬਈ ਹਿਸਾਬ ਐਸਾ ਕਰਿਆ, ਰੁਪਈਏ 24 ਬਣਾ ਤੇ, ਤੇ ਚੌਹਾਂ 'ਚ ਰਾਜੀਨਾਮਾ ਹੋ ਗਿਆ। ਤੇ ਹੁਣ ਮਿੱਤਰੋ ਤੁਸੀਂ ਕਰੋ ਰਾਜੀਨਾਮਾ ਕਿਵੇਂ ਕਰੋਗੇ? ਰੁਪਈਏ 24 ਬਣਦੇ ਆ ਤੇ ਬਣਾ ਕੇ ਦੱਸੋ 24 ਬਣਦੇ ਕਿਵੇਂ ਆ, ਠੀਕ ਹੈ। ਉਹੀ ਦੁਬਾਰੇ ਦੱਸ ਦੇਣਾ ਤੁਹਾਨੂੰ, 30 ਊਠ ਹੈ, 30 ਊਠਾਂ ਨੂੰ ਇੱਕ ਡੰਗ ਤੇ ਸ਼ਾਮ ਦੇ ਪਾਣੀ ਪਿਆਉਣ ਦੇ ਉਹਨਾਂ ਨੇ ਤਿੰਨ ਊਠਾਂ ਦਾ 1 ਰੁਪਈਆ ਕਰਿਆ ਸੀਗਾ, ਤੇ ਤੜਕੇ ਦੇ ਡੰਗ ਦੇ ਉਹਨੇ ਕਰਿਆ ਸੀ ਦੋ ਊਠਾਂ ਦਾ ਰੁਪਈਆ। 10 ਰੁਪਈਏ ਆਥਣ ਵਾਲੇ ਦੇ ਬਣਦੇ ਆ, 15 ਤੜਕੇ ਵਾਲੇ ਦੇ ਬਣਦੇ ਆ, 25 ਬਣ ਗਏ, 25 ਬਣਦੇ ਆ। ਤੇ ਜਿਹੜਾ ਊਠਾਂ ਦਾ ਮਾਲਕ ਆ ਉਹਨੇ ਗਾਂਹ ਖੂਹ ਵਾਲੇ ਨਾਲ ਰੌਲਾ ਪਾਇਆ ਸੀਗਾ ਵੀ ਰੁਪਈਏ 24 ਬਣਦੇ, ਤੇ ਉਹਨੇ 24 ਬਣਾ ਕੇ ਦਿੱਤੇ ਬਈ। 24 ਬਣਾ ਦਿੰਦਾ ਉਹ, ਬਣਦੇ ਵੀ ਹੈ। ਤੁਹਾਨੂੰ ਅਗਲੇ ਸਵਾਲ 'ਚ ਉੱਤਰ ਵੀ ਦੇ ਦਾਂਗੇ। ਤੇ ਇਹ ਅਸੀਂ ਵੀਡੀਓ ਟੈਗ ਕਰਦੇ ਆ ਜਸਵੀਰ ਇੰਜੀਨੀਅਰ ਵਾਲੇ ਜਿਹੜੇ ਸਵਾਲ ਪਾਉਂਦੇ ਹੁੰਦੇ ਆ ਉਹਨਾਂ ਨੂੰ ਬਾਈ ਜੀ। ਤੇ ਲੈ ਮਿੱਤਰੋ ਫਿਰ ਕੱਢ ਕੇ ਦਿਓ, ਫਿਰ ਬਣਾਓ 24 ਰੁਪਈਏ ਕਿਵੇਂ ਬਣਦੇ ਆ। ਦਿਮਾਗ ਬਾਹਲਾ ਜ਼ਿਆਦਾ ਖਰਾਬ ਹੁੰਦਾ ਤੇ ਬਣਦੇ ਆ 24, ਤੇ ਅਸੀਂ ਬਣਾ ਕੇ ਦੱਸਾਂਗੇ। ਅੱਜ ਦਿਨ ਆ ਬਾਈ ਜੀ ਬੁੱਧਵਾਰ, ਤੇ ਸੋਮਵਾਰ ਨੂੰ ਅਸੀਂ ਇਹਦਾ ਉੱਤਰ ਵੀ ਦੇਵਾਂਗੇ। ਨੋਟ ਕਰ ਲਿਓ ਗੱਲ। ਓਕੇ ਮਿੱਤਰੋ, ਸਤਿ ਸ੍ਰੀ ਅਕਾਲ, ਲਵ you.